ਤੁਸੀਂ ਦੇਖ ਰਹੇ ਜੋ ਲੋਕ ਸਮਾਚਾਰ, ਰਿਪੋਰਟਰ ਰਾਜਾ ਕੋਟਲੀ ਦੀ ਖਾਸ ਰਿਪੋਰਟ। ਜੰਡਿਆਲਾ ਪੁਲਿਸ ਨੇ ਸ਼ਰਾਬ ਤਸਕਰ ਦੇ ਵੱਡੇ ਰੈਕਟ ਦਾ ਪਰਦਾਫਾਸ਼ ਕਰਦੇ ਇੱਕ ਕੈਂਟਰ ਵਿੱਚੋਂ ਅਵੈਧ ਸ਼ਰਾਬ ਦੀਆਂ ਸੱਤ ਸੌ ਚਾਲੀ ਪੇਟੀਆਂ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ। ਪੁਲਿਸ ਮੁਤਾਬਕ ਇਹ ਸ਼ਰਾਬ ਮੋਹਾਲੀ ਤੋਂ ਭਰੀ ਗਈ ਸੀ ਅਤੇ ਬਿਹਾਰ ਚੰਡੀਗੜ੍ਹ ਰੂਟ ਤੇ ਸਪਲਾਈ ਕੀਤੀ ਜਾਣੀ ਸੀ। ਇਹ ਸਮਗਲਰ ਇੱਕ ਵੱਡਾ ਜਾਲ ਤੇ ਤਹਿਤ ਵੱਖ-ਵੱਖ ਰਾਜਾਂ ਵਿੱਚ ਭੇਜਦੇ ਭੇਜੇ ਜਾ ਰਹੇ ਸੀ। ਪੁਲਿਸ ਅਧਿਕਾਰੀ ਮੁਖਤਿਆਰ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਸ਼ੱਕ ਦੇ ਆਧਾਰ ਤੇ ਇੱਕ ਕੈਂਟਰ ਨੂੰ ਰੋਕਿਆ ਗਿਆ। ਬਿਹਾਰ ਇਸ ਨੂੰ ਇੱਕ ਟਰੈਕ ਸੂਟ ਕੰਟੇਨਰ ਦੇਖਿਆ ਗਿਆ ਸੀ ਅਤੇ ਡਰਾਈਵਰ ਚੈਕਿੰਗ ਤੋਂ ਤੋਂ ਬਚਣ ਲਈ ਟਰੈਕ ਸੂਟ ਦਾ ਬਿੱਲ ਦਿਖਾਉਣ ਦਿਖਾਉਣਾ ਸੀ, ਪਰ ਜਦੋਂ ਪੁਲਿਸ ਨੇ ਕੰਟੇਨਰ ਦੀ ਤਲਾਸ਼ੀ ਲਈ ਤਾਂ ਉਸ ਦੇ ਅੰਦਰ ਅਵੈਧ ਸ਼ਰਾਬ ਦੇ ਇੱਕ ਸੌ ਅੱਸੀ ਗ੍ਰਾਮ ਦਾ ਪਾਊਡਰ ਚੂਰਾ ਬਰਾਮਦ ਸੱਤ ਸੌ ਚਾਲੀ ਪੇਟੀਆਂ ਬਰਾਮਦ ਹੋਈਆਂ। ਹਰ ਪੇਟੀ ਵਿੱਚੋਂ ਲਗਭਗ ਪੰਜਾਹ ਪਾਊਚ ਰੱਖੇ ਹੋਏ ਸਨ।
ਜਿਹੜੀ ਅਹ, ਸ਼ਰਾਬ ਹੱਥ ਵਿੱਚ ਸੀ, ਕਿੰਨਾ ਜਿਹੜਾ ਉਹਦੇ ਵਿੱਚ ਅਹ, ਕਿੱਥੇ ਜਾ ਰਹੀ ਸੀ?
ਇਹਦੇ ਵਿੱਚ ਇਹ ਹੈ ਜੀ, ਅ, ਪੰਜਾਬ ਸਰਕਾਰ ਦੁਆਰਾ ਜਿਹੜਾ ਸਾਡਾ ਕੈਸ਼ ਆਪਰੇਸ਼ਨ ਨਸ਼ਿਆਂ ਵਿਰੁੱਧ ਚੱਲਦੀ ਮੁਹਿੰਮ, ਕੱਲ੍ਹ ਵੀ ਅ, ਜੰਡਿਆਲਾ ਸ਼ਹਿਰ ਦੇ ਵਿੱਚ ਸਰਚ ਆਪਰੇਸ਼ਨ ਚੱਲੇ ਸੀ ਤੇ ਕਾਫੀ ਵੱਡੀ ਅ, ਮਾਤਰਾ 'ਚ ਬਰਾਮਦਗੀਆਂ ਹੋਈਆਂ ਤੇ ਦੋਸ਼ੀ ਫੜੇ। ਉਸੇ ਹੀ ਲੜੀ ਦੇ ਵਿੱਚ ਸਾਡੇ ਚੌਂਕੀ ਇੰਚਾਰਜ ਰਛਪਾਲ ਸਿੰਘ ਅ, ਨਵਾਂ ਪਿੰਡ, ਇਹਨਾਂ ਨੇ ਵੀ ਨਾਕਾ ਲਾਇਆ ਸੀ ਤੇ ਇੱਕ ਕੈਂਟਰ ਇਹਨਾਂ ਨੂੰ ਅ, ਆਉਂਦਾ ਦਿਖਾਈ ਦਿੱਤਾ। ਸ਼ੱਕੀ ਤੌਰ ਤੇ ਇਹਨਾਂ ਡੱਕਿਆ ਉਹਨੂੰ ਤੇ ਉਹਦਾ ਜਿਹੜਾ ਡਰਾਈਵਰ ਆ ਉਤਰ ਕੇ ਭੱਜ ਗਿਆ, ਭੱਜਣ ਲੱਗਾ। ਕਾਬੂ ਕੀਤਾ, ਪੁੱਛਿਆ। ਪਹਿਲਾਂ ਤਾਂ ਇਸ ਚੀਜ਼ ਨੂੰ ਮੰਨਿਆ ਨਹੀਂ, ਥੋੜ੍ਹਾ ਸਖਤੀ ਨਾਲ ਪੁੱਛਿਆ ਤੇ ਫਿਰ ਉਹਨੇ ਦੱਸਿਆ ਵੀ ਅਸੀਂ ਸ਼ਰਾਬ ਹੈ। ਜਦੋਂ ਇਹਨਾਂ ਚੈੱਕ ਕੀਤਾ ਤਾਂ ਕਰੀਬ ਅੰਗਰੇਜ਼ੀ ਵਿਸਕੀ ਜਿਹੜੀ ਆ ਸਾਢੇ ਕੁ ਸੱਤ ਸੌ ਦੇ ਕਰੀਬ ਪੇਟੀ ਤੇ ਇੱਕ ਪੇਟੀ ਦੇ ਵਿੱਚ ਪਊਗੀ ਸੀ ਅੜਤਾਲੀ ਇਕਤਾਲੀ, ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨੂੰ ਗਿਣਿਆ ਜਾਊਗਾ ਜੀ। ਉਹ ਫਿਰ ਇਹਨਾਂ ਨੇ ਉਹਨੂੰ ਚੈੱਕ ਕਰਕੇ ਤੇ ਐਫ I R ਦਰਜ ਕੀਤੀ।
ਕਿਹੜੇ ਬ੍ਰਾਂਡ ਦੀ ਸ਼ਰਾਬ?
ਇਹ ਅ, ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਬ੍ਰਾਂਡ ਨੇ ਜੀ।
ਅ, ਤਿੰਨ ਤਰ੍ਹਾਂ ਦੀ, ਔਰ ਉਹਦੀ ਪੁੱਛਗਿੱਛ 'ਚ ਦੱਸਣ ਮੁਤਾਬਕ ਵੀ ਇਹ ਜ਼ਿਆਦਾ ਬਿਹਾਰ ਤੇ ਅਦਰ ਸਟੇਟਾਂ 'ਚ ਮੋਹਾਲੀ ਤੋਂ ਲੈ ਕੇ ਜਾਂਦਾ ਸੀ, ਕਿ ਮੋਹਾਲੀ ਗੋਡਾਊਨ ਆ ਇਹਨਾਂ ਦਾ ਜਿਹੜਾ।
ਇਹ ਬਿੱਲ ਦੇ ਉੱਪਰ ਸ਼ਰਾਬ ਲੈ ਕੇ ਜਾਂਦੇ ਸੀ ਜਾਂ ਫਿਰ ਬਿਨਾਂ ਬਿੱਲ ਤੋਂ ਹੀ ਸ਼ਰਾਬ?
ਨਹੀਂ, ਬਿੱਲ ਜਦੋਂ ਅ, ਪੁੱਛਗਿੱਛ ਕੀਤੀ ਤਾਂ ਬਿੱਲ ਮੁਤਾਬਕ ਦੱਸਿਆ ਵੀ ਜਦੋਂ ਵੀ ਅਸੀਂ ਲੈ ਕੇ ਜਾਂਦੇ ਤਾਂ ਅਸੀਂ ਡਰਾਈ ਫਰੂਟ ਦਾ ਬਿੱਲ ਲੈ ਕੇ ਜਾਂਦੇ ਹਾਂ। ਇਹ ਕੰਟੇਨਰ ਟਾਈਪ ਹੈ ਇੱਕ, ਕੰਟੇਨਰ ਟਾਈਪ ਬੰਦ ਵਾ ਇਹ ਕੈਂਟਰ, ਤੇ ਡਰਾਈ ਫਰੂਟ ਦਾ ਬਿੱਲ ਦੱਸ ਰਿਹਾ ਸੀਗਾ, ਬਟ ਬਿੱਲ ਕੋਈ ਬਿਨਾਂ ਬਿੱਲ ਤੋਂ ਹੀ ਸ਼ਰਾਬ ਜਾ ਰਹੀ ਸੀ, ਇਲੀਗਲ ਸ਼ਰਾਬ ਸੀ।
ਇਹ ਕਿੱਥੋਂ ਬਰਾਮਦ ਕੀਤੀ ਗਈ, ਕਿੱਥੋਂ ਫੜ?
ਇਹ ਨਵਾਂ ਪਿੰਡ ਦੇ ਨਾਲ ਹੀ ਹੈ ਜੀ, ਉੱਥੇ ਨਾਕਾਬੰਦੀ ਸੀ ਹਾਈਵੇ ਤੇ, ਉੱਥੇ ਇਹਨੂੰ
ਇਹ ਜਿਹੜੀ ਪੈਕਿੰਗ ਹੁੰਦੀ ਹੈ, ਕਿੱਥੇ ਹੁੰਦੀ ਹੈ?
ਪਰ ਇਹਦੇ ਬੰਦੇ ਦੇ ਦੱਸਣ ਮੁਤਾਬਕ ਇਹ ਹੈ ਵੀ ਮੈਂ ਵੀ ਅੱਗੇ ਨਹੀਂ ਗਿਆ ਗੋਡਾਊਨ, ਮੈਨੂੰ ਉੱਥੇ ਗੱਡੀ ਦੀ ਸਪਲਾਈ ਹੁੰਦੀ ਹੈ ਤੇ ਮੈਂ ਅੱਗੇ ਲੈ ਕੇ ਜਾਂਦਾ ਅਦਰ ਸਟੇਟਾਂ 'ਚ। ਤੇ ਉਹ ਅਸੀਂ ਅ, ਤਕਰੀਬਨ ਆਇਡੈਂਟੀਫਾਈ ਕਰ ਲਿਆ ਜੀ ਮੋਹਾਲੀ ਵਾਲਾ ਗੋਡਾਊਨ ਵੀ, ਪਲੱਸ ਜਿਹੜਾ ਗੱਡੀ ਦੇ ਮਾਲਕ ਨੇ ਅ, ਜਿਹੜੇ ਅ, ਅ, ਰੋਹਤਕ ਪਾਣੀਪਤ ਤੋਂ, ਉਹ ਵੀ ਤਕਰੀਬਨ ਆਇਡੈਂਟੀਫਾਈ ਕਰ ਲਿਆ ਜੀ। ਉਹਨਾਂ ਨੂੰ ਇਸ ਮੁਕੱਦਮੇ 'ਚ ਨੋਮੀਨੇਟ ਕਰਕੇ ਜਲਦ ਫੜ ਕੇ ਲੈ ਕੇ ਆਵਾਂਗੇ।
ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ?
ਹਾਲੇ ਇਹਨੇ ਤੇ ਇਹਦੇ ਦੱਸਣ ਮੁਤਾਬਕ ਬਹੁਤ ਥੋੜ੍ਹੇ ਟਾਈਮ ਤੋਂ ਇਹ ਕੰਮ ਕਰ ਰਿਹਾ ਹੈਗਾ, ਤੇ ਉਹ ਜਿਹੜੀਆਂ ਪਿੱਛੇ ਅ, ਵੱਡੇ ਗੋਡਾਊਨ ਨੇ, ਏਜੰਸੀਆਂ ਨੇ, ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਤਾਂ ਫਿਰ ਇਹਨਾਂ ਦਾ ਵੱਡਾ ਖੁਲਾਸਾ ਹੋਏਗਾ ਜੀ।
ਇੱਧਰ ਵੀ ਜਿਹੜਾ ਪੰਜਾਬ ਜਿਹੜੀ ਲੈ ਕੇ ਆਏ ਸੀ, ਜਿਵੇਂ ਤੁਸੀਂ ਦੱਸਿਆ ਵੀ ਯੂਪੀ ਬਿਹਾਰ ਦੇ ਇਹ ਸਪਲਾਈ ਕਰਦੇ ਸੀ, ਜਿਵੇਂ ਅ, ਬੀਤੀ ਰਾਤ ਜਿਵੇਂ ਫੜਿਆ ਗਿਆ, ਤੇ ਕੀ ਅੰਮ੍ਰਿਤਸਰ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਰਨੀ ਸੀ?
ਚਾਂਸ ਤਾਂ ਇਹੀ ਹੈ ਜੀ, ਬਾਕੀ ਹੁਣ ਰਿਮਾਂਡ ਲੈ ਕੇ ਆਉਂਦੇ ਆ, ਅਗਲੀ ਪੁੱਛਗਿੱਛ, ਮੁੱਢਲੀ ਪੁੱਛਗਿੱਛ ਤੇ ਇੱਥੋਂ ਤੱਕ ਗੱਲ ਆਈ ਜਿੰਨੀ ਮੈਂ ਦੱਸੀ ਆ, ਤੇ ਰਿਮਾਂਡ ਦੇ ਦੌਰਾਨ ਸਾਰਾ ਅ, ਖੁਲਾਸੇ ਕਰਾਂਗੇ।
ਇਹ ਦੱਸ ਇਹ ਇਹ ਪਤਾ ਲੱਗਿਆ ਕਿ ਜਿਹੜੀ ਅੰਮ੍ਰਿਤਸਰ ਇਹ ਮੰਗਵਾਈ ਗਈ ਆ, ਕਿ ਉਹਦੇ ਬਾਰੇ ਕੁਝ ਪਤਾ ਚੱਲ ਪਾਇਆ ਕਿ ਕਿਹਨਾਂ ਨੇ ਮੰਗਵਾਈ ਸੀ ਤੇ ਕੀ ਕਿਹਨਾਂ ਨੂੰ ਜਾ ਕੇ ਇਹਨਾਂ ਨੇ ਸਪਲਾਈ ਕਰਨੀ?
ਨਹੀਂ, ਉਹ ਤਾਂ ਇੱਕ ਡਰਾਈਵਰ ਟਾਈਪ ਬੰਦਾ ਹੈ। ਇਹ ਉਹਨਾਂ ਦੀਆਂ ਏਜੰਸੀਆਂ ਤੋਂ, ਉਹਨਾਂ ਦੇ ਗੋਡਾਊਨ ਤੋਂ, ਉਹਨਾਂ ਦੇ ਮਾਲਕਾਂ ਤੋਂ ਪਤਾ ਲੱਗੇਗਾ ਜੀ। ਉਹ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਜਲਦ ਗ੍ਰਿਫਤਾਰ ਕਰਕੇ ਬੰਦ ਕਰਾਂਗੇ ਹਵਾਲਾਤ 'ਚ।
ਇਹਨਾਂ ਨੇ ਅਨਲੋਡ ਕਿੱਥੇ ਕਰਨੀ?
ਅਨਲੋਡ ਅਲੱਗ-ਅਲੱਗ ਜਗ੍ਹਾ ਤੇ, ਹਲੇ ਇਹਦੇ ਦੱਸਣ ਮੁਤਾਬਕ ਲੈ ਕੇ ਟਰੈਵਲ ਹੀ ਕਰ ਰਿਹਾ ਸੀਗਾ ਜੀ, ਤੇ ਜਿੱਥੇ ਵੀ ਅਨਲੋਡ ਕਰਨਾ ਸੀਗਾ, ਕੌਣ ਇਹਨਾਂ ਨੂੰ ਮੰਗਵਾਇਆ, ਜੇ ਅੰਮ੍ਰਿਤਸਰ ਏਰੀਏ ਦੇ ਵਿੱਚ ਆ ਤੇ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ?
ਸਾਡੇ ਇੱਥੇ ਮੁਕੱਦਮਾ ਦਰਜ ਕਰ ਦਿੱਤਾ, ਇਹਨੂੰ ਪੁਲਿਸ ਰਿਮਾਂਡ ਲਿਆ ਜਾ ਰਿਹਾ। ਬਰੀਕੀ ਨਾਲ ਪੁੱਛਗਿੱਛ ਕਰਾਂਗੇ। ਜਿਹੜੇ ਜਿਹੜੇ ਇਸ ਚੀਜ਼ ਦੇ, ਇਸ ਗੋਰਖ ਧੰਦੇ ਦੇ ਵਿੱਚ ਇਲੀਗਲ ਸ਼ਰਾਬ ਇੱਧਰ ਉੱਧਰ ਐਕਸਪੋਰਟ ਕਰਨ 'ਚ ਸ਼ਾਮਲ ਹੋਣਗੇ, ਕੋਈ ਛੱਡਿਆ ਨਹੀਂ।